ਸਤਿ ਸ੍ਰੀ ਅਕਾਲ ਜੀ। ਗਰਮੀਆਂ ਆ ਗਈਆਂ ਤੇ ਗਰਮੀਆਂ ਆ ਗਈਆਂ ਤੇ ਜੈਪੁਰੀ ਸੂਟ ਨਾ ਆਉਣ, ਇਹ ਨਹੀਂ ਹੋ ਸਕਦਾ। ਸਾਰੇ ਜੈਪੁਰੀ ਦੇ ਸ਼ੌਕੀਨ ਹੈ, ਪਰ ਇਸ ਵਾਰ ਅਸੀਂ ਜੈਪੁਰੀ 'ਚ ਵੀ ਨਵੀਂ ਚੀਜ਼ ਲੈ ਕੇ ਆਏ ਆ, ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਸਾਰਿਆਂ ਦਾ ਪਸੰਦ ਹੈ ਜੈਪੁਰੀ ਸੂਟ। ਪਹਿਲੇ ਤਾਂ ਚੈੱਕ ਕਰੋ ਡਾਈ ਐਂਡ ਡਾਈ, ਬਹੁਤ ਸੋਹਣੇ ਕਲਰ ਲੈ ਕੇ ਆਏ ਆ, ਬਹੁਤ ਸੋਹਣਾ ਡਿਜ਼ਾਈਨ, ਗੋਟਾ ਪੱਟੀ ਦਾ ਵਰਕ ਹੋਏਗਾ। ਫੈਬਰਿਕ ਚੈੱਕ ਕਰੋ, ਐਨ ਮੱਖਣ ਮਲਾਈ ਕੱਪੜਾ, ਆਲੀਸ਼ਾਨ ਡਿਜ਼ਾਈਨ ਦੇ ਨਾਲ, ਤੇ ਨਾਲ ਇਹ ਆਏਗੀ ਡਾਈ ਐਂਡ ਡਾਈ ਜੈਪੁਰੀ ਦੀ ਸਲਵਾਰ। ਤੇ ਇੱਥੇ ਨਹੀਂ ਰੁਕਿਆ ਜੀ, ਦੁਪੱਟਾ ਵੀ ਚੈੱਕ ਕਰੋ। ਮੈਂ ਕਿਹਾ ਜੀ, ਜੋ ਸੂਟ ਤੇ ਡਿਜ਼ਾਈਨ ਬਣਾਇਆ, ਉਹੀ ਆਪਾਂ ਡਾਈ ਐਂਡ ਡਾਈ ਦੁਪੱਟਾ ਜੈਪੁਰੀ ਤੇ ਵੀ ਬਹੁਤ ਆਲੀਸ਼ਾਨ ਡਿਜ਼ਾਈਨ ਦੇਤਾ ਜੀ। ਮੈਂ ਕਿਹਾ ਜੀ, ਟਵਿਸਟ ਤੇ ਟਵਿਸਟ, ਸ਼ਾਨਦਾਰ ਚੀਜ਼ ਲੱਭ ਲੱਭ ਲੈ ਕੇ ਆਏ ਆ। ਤੇ ਹੁਣ ਮੇਨ ਗੱਲ ਹੈ, ਇਹ ਚੈੱਕ ਕਰਨਾ ਕਿ ਅਨੂਪ ਭਾਈ ਦੇ ਰੰਗ ਵਧੀਆ ਤੇ ਮੇਰੇ ਰੰਗ ਵਧੀਆ। ਆ ਚੱਕੋ ਔਰੇਂਜ ਰੰਗ, ਰਾਣੀ ਸ਼ੇਡ ਬਹੁਤ ਸੋਹਣਾ, ਮਹਿੰਦੀ ਕਲਰ, ਰਸਟ ਔਰੇਂਜ ਕਲਰ। ਅਨੂਪ ਭਾਈ, ਆਪਣੇ ਰੰਗ ਦਿਖਾਓ। ਤੇ ਪ੍ਰਾਈਸ ਵੀ ਹੋਲਸੇਲ ਰਹੇਗਾ ਜੀ 595 ਰੁਪਏ ਦਾ। ਨਿੱਕਾ ਫੈਸ਼ਨ ਸੈਂਟਰ ਤੇ ਹੈ ਜੀ, 595 ਰੁਪਏ ਦਾ। 10 ਕਲਰ ਬਣਾਏ ਆ, 10 ਰੰਗ ਚ ਦੇਖੋ ਜੀ ਕਿਹੜਾ ਰੰਗ ਜ਼ਿਆਦਾ ਸੋਹਣਾ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ, ਤੇ ਜੇ ਅੱਛੀ ਲੱਗੀ ਵੀਡੀਓ ਤੇ ਇਹਨੂੰ ਫੋਲੋ ਵੀ ਜ਼ਰੂਰ ਕਰਨਾ, ਸ਼ੇਅਰ ਕਰ ਦਿਓ। Thank you.